ਵਾਹਿਗੁਰੂ ਸਾਹਿਬ ਜੀ। ਸਭ ਘਟ ਤਿਸ ਕੇ ਓਹੁ ਕਰਨੈਹਾਰ, ਸਦਾ ਸਦਾ ਤਿਸ ਕੋ ਨਮਸਕਾਰ। ਪ੍ਰਭ ਕੀ ਉਸਤਤ ਕਰਹੁ ਦਿਨ ਰਾਤ, ਤਿਸੈ ਧਿਆਵੋ ਸਾਸ ਗਿਰਾਸ। ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਆਪਣਾ ਖੇਲ ਆਪ ਕਰਨੈਹਾਰ, ਦੂਸਰ ਕੌਣ ਕਹੈ ਵਿਚਾਰ। ਜਿਸਨੂੰ ਕਿਰਪਾ ਕਰੈ ਤਿਸ ਆਪਨ ਨਾਮ ਦੇ, ਬੜ ਭਾਗੀ ਨਾਨਕ ਜਨ ਸੇ। ਸਾਹਿਬ ਸੱਚੇ ਪਾਤਸ਼ਾਹ ਦੀਨ ਦੁਨੀਆ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਛਤਰ ਛਾਇਆ ਹੇਠ ਜੁੜ ਬੈਠ ਕਰਕੇ ਇਲਾਹੀ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੇ ਨਾਲ ਗੁਰਮਤਿ ਵਿਚਾਰਾਂ ਦੀ ਸਾਂਝ ਬਣਾਉਂਦਿਆਂ ਹੋਇਆਂ ਨਿਤਾ ਪ੍ਰਤੀ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀਆਂ ਭਰਦੇ ਪਏ ਹਾਂ। ਸੋ ਆਓ ਸਤਿਗੁਰਾਂ ਦੇ ਚਰਨਾਂ 'ਚ ਸੀਸ ਨਿਵਾਈਏ, ਦੋਵੇਂ ਹੱਥ ਜੋੜੀਏ, ਮਹਾਰਾਜ ਦੇ ਚਰਨਾਂ 'ਚ ਸੀਸ ਝੁਕਾ ਕੇ ਕਰੋ ਜੀ ਫਤਿਹ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸੱਚੇ ਪਾਤਸ਼ਾਹ ਜੀ ਨੇ ਬੜੀ ਬਖਸ਼ਿਸ਼ ਕੀਤੀ ਹੈ। 13ਵੀਂ ਅਸ਼ਟਪਦੀ ਦੀ ਅਖੀਰ ਵਾਲੀ ਜਿਹੜੀ ਪੌੜੀ ਹੈ, ਉਹ ਕੰਪਲੀਟ ਹੋ ਚੁੱਕੀ ਹੈ ਔਰ ਕੰਪਲੀਟ ਵੀ ਇਸੇ ਪੌੜੀ ਦੇ ਨਾਲ ਹੀ ਹੋ ਰਹੀ ਹੈ ਜਿਹੜੀ ਆਪਾਂ ਵਿਚਾਰ ਕਰਦੇ ਪਏ ਹਾਂ। ਮਹਾਰਾਜ ਨੇ ਦਇਆ ਕੀਤੀ ਪਰਮਾਤਮਾ ਦੇ ਬਾਰੇ ਵਿੱਚ। ਸਤਿਗੁਰਾਂ ਨੇ ਕਿਰਪਾ ਕੀਤੀ ਵੀ ਉਹ ਮਾਲਕ ਜਿਹੜਾ ਹੈ, ਉਹ ਕਿਸੇ ਦਾ ਗੁਲਾਮ ਨਹੀਂ, ਉਹ ਕਰਨ ਕਰਾਵਨਹਾਰ ਹੈ। ਉਹ ਸਤਿਗੁਰੂ ਪਾਤਸ਼ਾਹ ਆਪ ਹੀ ਇਸ ਦੁਨੀਆ ਨੂੰ ਰਚਣਹਾਰ ਹੈ, ਆਪ ਹੀ ਇਸ ਦੁਨੀਆ ਦਾ ਉਹ ਮਾਲਕ ਹੈ ਔਰ ਆਪ ਹੀ ਇਸ ਦੁਨੀਆ ਦੇ ਵਿੱਚ ਜੀਵਾਂ ਦੀ ਪ੍ਰਤਪਾਲਣਾ ਕਰਦਾ ਹੈ। ਉਹਦੇ ਵਰਗੇ ਬੜੇ ਬਣਨ ਨੂੰ ਫਿਰਦੇ ਹਨ, ਪਰ ਕੌਣ ਬਣ ਪਾਵੇਗਾ ਉਹਦੇ ਵਰਗਾ? 2007 ਦੀ ਮੈਂ ਇੱਕ ਬੇਨਤੀ ਕਰਨੀ ਚਾਹਾਂਗਾ।
ਕਿ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਵਰਗਾ ਹੂਬਹੂ ਆਪਣਾ ਰੂਪ ਤਿਆਰ ਕਰਕੇ ਲੋਕਾਂ ਦੇ ਸਾਹਮਣੇ ਜਾਮੇ ਇੰਸਾ ਲੋਕਾਂ ਨੂੰ ਪਿਲਾ ਰਹੇ ਹਨ। ਪਰ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਚਾਰੇ ਸੁਪੁੱਤਰਾਂ ਦੀ ਸ਼ਹਾਦਤ ਤੋਂ ਬਾਅਦ ਵੀ ਮਹਾਰਾਜ ਦਾ ਸ਼ੁਕਰਾਨਾ ਕਰਦੇ ਹਨ। ਇੱਥੇ ਜਦੋਂ ਜੱਜ ਦੇ ਸਾਹਮਣੇ ਸਜ਼ਾ ਹੁੰਦੀ ਹੈ ਤੇ ਕੁਝ ਲੋਕਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਵੀ ਜਿਹੜਾ ਕਦੇ ਆਪਣੇ ਆਪ ਨੂੰ ਰੱਬ ਦਾ ਰੂਪ ਸਮਝਦਾ ਸੀ, ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਵਰਗੀ ਹੂਬਹੂ ਆਪਣੀ ਤਸਵੀਰ ਸ਼ਕਲ ਬਣਾ ਕੇ ਜਾਮੇ ਇੰਸਾ ਲੋਕਾਂ ਨੂੰ ਪਿਆ ਰਿਹਾ ਸੀ, ਉਹਦਾ ਕਟਹਿਰੇ ਦੇ ਵਿੱਚ ਖੜੇ ਹੋਏ ਦਾ ਪਿਸ਼ਾਬ ਵੀ ਨਿਕਲ ਗਿਆ। ਸਜ਼ਾ ਹੈ 20 ਕੁ ਸਾਲ ਦੀ। ਕਿੰਨੀ ਵਾਰੀ ਉਹ ਜ਼ਮਾਨਤ ਤੇ ਬਾਹਰ ਵੀ ਆ ਚੁੱਕੇ। ਪਰ ਗੁਰੂ ਕਲਗੀਧਰ ਪਾਤਸ਼ਾਹ ਕਹਿਣ ਲੱਗੇ ਵੀ ਉਸ ਗੁਰੂ ਅਰਜਨ ਸਾਹਿਬ ਮਹਾਰਾਜ ਕਹਿੰਦੇ ਵੀ ਉਸ ਦਾਤੇ ਵਰਗੇ ਬਣਨ ਨੂੰ ਬੜੇ ਤੁਰੇ ਫਿਰਦੇ ਨੇ ਇਸ ਸੰਸਾਰ ਦੇ ਵਿੱਚ ਵੀ ਅਸੀਂ ਉਹਦੇ ਵਰਗਾ ਬਣਨਾ, ਪਰ ਮਹਾਰਾਜ ਵਰਗਾ ਕਿਸੇ ਤੋਂ ਬਣਿਆ ਨਹੀਂ ਜਾ ਸਕਦਾ। ਰੀਸ ਕਰ ਸਕਦੇ ਨੇ। ਸਤਿਗੁਰ ਕੀ ਰੀਸੇ ਹੋਰ ਕੱਚ ਪਿੱਚ ਬੋਲਦੇ। ਮਹਾਰਾਜ ਦੇ ਰੀਸ ਦੇ ਨਾਲ ਬੜੇ ਹੀ ਕੱਚੇ ਪਿੱਲੇ ਜਿਹੜੇ ਹਨ ਬੋਲਦੇ ਪਏ ਨੇ, ਪਰ ਉਹਦੇ ਵਰਗੇ ਬਣ ਨਹੀਂ ਸਕਦੇ। ਉਹਦੇ ਵਰਗਾ ਉਹ ਆਪ ਖੁਦ ਨਿਰੰਕਾਰ। ਸਾਹਿਬ ਜੀ ਕਹਿੰਦੇ ਵੀ ਸਭ ਘਟ ਤਿਸ ਕੇ ਉਹ ਕਰਨੈਹਾਰ। ਮਹਾਰਾਜ ਨੇ ਬੜੀ ਸੋਹਣੀ ਆਸਾ ਦੀ ਵਾਰ ਵਿੱਚ ਕਿਰਪਾ ਕੀਤੀ। ਮਹਾਰਾਜ ਕਹਿੰਦੇ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ, ਦੋਈ ਕੁਦਰਤ ਸਾਜੀਏ ਕਰ ਆਸਣ ਡਿਠੋ ਚਾਓ। ਮਹਾਰਾਜ ਨੇ ਆਪ ਇਸ ਦੁਨੀਆ ਨੂੰ, ਇਸ ਧਰਤੀ ਨੂੰ, ਇਸ ਆਕਾਸ਼ ਨੂੰ, ਇਸ ਪ੍ਰਿਥਵੀ ਨੂੰ, ਇੱਥੋਂ ਦੇ ਲੋਕਾਂ ਨੂੰ ਸਾਜਿਆ ਹੈ। ਸਾਡਾ ਜਨਮ ਵੀ ਜਿਹੜਾ ਹੋਇਆ ਹੈ ਉਹ ਮਾਲਕ ਦੇ ਹੁਕਮ ਵਿੱਚ ਹੋਇਆ ਹੈ। ਅਸੀਂ ਜੋ ਗੱਲ ਆਪ ਜੀ ਦੇ ਨਾਲ ਕਰਦੇ ਪਏ ਹਾਂ ਉਹ ਵੀ ਉਸ ਮਾਲਕ ਦੇ ਹੁਕਮ ਤੋਂ ਬਿਨਾਂ ਨਹੀਂ ਹੋ ਰਹੀ, ਕਿਉਂਕਿ ਸਾਡੇ ਸੁਆਸ ਜਿਹੜੇ ਹਨ ਉਹ ਦਾਤਾ ਜੀ ਦੇ ਹੱਥ ਵਿੱਚ ਹਨ। ਕੋਈ ਪਤਾ ਨਹੀਂ ਇਹਨਾਂ ਸੁਆਸਾਂ ਦੀ ਪੂੰਜੀ ਕਿੰਨੀ ਕੁ ਹੈ ਤੇ ਕਿੰਨੀ ਕੁ ਨਹੀਂ, ਕਿੰਨਾ ਸਮਾਂ ਕਿੰਨੇ ਇਸ ਦੁਨੀਆ ਦੇ ਵਿੱਚ ਵਿਚਰਨਾ ਹੈ, ਕਿੰਨਾ ਸਮਾਂ ਕਿੰਨੇ ਇਸ ਦੁਨੀਆ ਦੇ ਵਿੱਚ ਰਹਿ ਕੇ ਦੁਨਿਆਵੀ ਕੰਮ ਧੰਦੇ ਕਰਨੇ ਹਨ, ਦੁਨਿਆਵੀ ਕੰਮਾਂ ਧੰਦਿਆਂ ਦੇ ਨਾਲ ਆਪਣੇ ਪਰਿਵਾਰ ਦੀ, ਆਪਣੀ ਦੁਨੀਆ ਦੀ ਜ਼ਿੰਮੇਵਾਰੀ ਨੂੰ ਨਿਭਾਉਣਾ ਹੈ। ਜੋ ਆਪਾਂ ਪੇੜ ਪੌਦੇ, ਖਾਣ ਪੀਣ ਵਾਲੀਆਂ ਵਸਤੂਆਂ ਜਿਹੜੀਆਂ ਧਰਤੀ ਚੋਂ ਪ੍ਰਾਪਤ ਕਰਦੇ ਹਾਂ, ਇਹ ਸਾਰਾ ਕੁਝ ਉਸ ਮਾਲਕ ਦੀ ਦੇਣ ਹੈ, ਉਸ ਪਰਮਾਤਮਾ ਦੀ ਦੇਣ ਹੈ। ਅਸੀਂ ਜਿਹੜੇ ਆਮ ਇਨਸਾਨ ਹਾਂ, ਕੇਵਲ ਤੇ ਕੇਵਲ ਉਸ ਸਤਿਗੁਰੂ ਪਾਤਸ਼ਾਹ ਜੀ ਦੇ ਹੱਥ ਦੀਆਂ ਕਠ ਪੁਤਲੀਆਂ ਹਾਂ। ਉਹ ਮਾਲਕ ਜਿੱਦਾਂ ਨਚਾ ਰਿਹਾ ਹੈ, ਇਹਨਾਂ ਕਠ ਪੁਤਲੀਆਂ ਨੂੰ ਉਵੇਂ ਹੀ ਨੱਚਣਾ ਪੈਂਦਾ। ਮਹਾਰਾਜ ਨੇ ਕਿਰਪਾ ਕੀਤੀ, ਸਭ ਘਟ ਤਿਸ ਕੇ ਉਹ ਕਰਨੈਹਾਰ। ਜਿੱਦਾਂ ਆਸਾ ਦੀ ਵਾਰ ਵਿੱਚ ਸਤਿਗੁਰਾਂ ਨੇ ਕਿਹਾ ਨਾ ਵੀ ਆਪੀ ਨੇ ਆਪ ਸਾਜਿਓ, ਆਪੀ ਨੇ ਰਚਿਓ ਨਾਉ। ਮਹਾਰਾਜ ਕਹਿੰਦੇ ਵੀ ਇਹ ਦੁਨੀਆ ਨੂੰ ਸਾਜਣ ਵਾਲਾ ਉਹ ਦਾਤਾ ਆ।
ਤੇ ਪਰ ਪਾਤਸ਼ਾਹ ਕਹਿੰਦੇ ਕਿਤੇ ਦੂਰ ਨਹੀਂ ਗਿਆ, ਰਿਹਾ ਵੀ ਇੱਥੇ ਧਰਤੀ ਤੇ। ਦੂਈ ਕੁਦਰਤ ਸਾਜੀਐ ਕਰ ਆਸਣ ਡਿਠੋ ਚਾਉ। ਮਹਾਰਾਜ ਨੇ ਬੜੇ ਹੀ ਚਾਵਾਂ ਦੇ ਨਾਲ ਜੀਵਾਂ ਨੂੰ ਸਾਜਿਆ, ਬੜੇ ਹੀ ਚਾਵਾਂ ਦੇ ਨਾਲ ਇਹਨਾਂ ਸੰਸਾਰ ਦੇ ਲੋਕਾਂ ਦੀ ਸਾਜਨਾ ਕੀਤੀ। ਤੇ ਮਹਾਰਾਜ ਆਪਣੀ ਇਸ ਬਣਾਈ ਹੋਈ ਪਿਆਰੀ ਜਿਹੀ ਕੁਦਰਤ ਨੂੰ, ਬਣਾਈ ਹੋਈ ਪਿਆਰੀ ਜਿਹੀ ਦੁਨੀਆ ਨੂੰ ਵੇਖਣ ਦੇ ਲਈ ਨਾ ਮਹਾਰਾਜ ਨੇ ਆਪਣਾ ਆਸਣ ਸਦਾ ਵਾਸਤੇ ਇਸ ਧਰਤੀ ਦੇ ਉੱਤੇ ਲਾ ਲਿਆ। ਕਿਤੇ ਦੂਰ ਨਹੀਂ ਗਏ ਸਤਿਗੁਰੂ ਪਾਤਸ਼ਾਹ। ਮਹਾਰਾਜ ਕਹਿੰਦੇ ਵੀ ਮੈਨੂੰ ਕੀ ਜ਼ਰੂਰਤ ਹੈ ਕਿਤੇ ਇੱਧਰ ਉੱਧਰ ਜਾਣ ਦੀ, ਭਟਕਣ ਦੀ, ਮੈਂ ਤੇ ਆਪ ਇਸ ਧਰਤੀ ਦਾ ਮਾਲਕ ਹਾਂ, ਆਪ ਇਸ ਕਾਇਨਾਤ ਦਾ ਦਾਤਾ ਹਾਂ। ਤਾਂ ਕਰਕੇ ਪਾਤਸ਼ਾਹ ਨੇ ਆਪਣਾ ਸਰੂਪ ਜਿਹੜਾ ਸੀ, ਆਸਣ ਜਿਹੜਾ ਸੀ, ਇਸੇ ਹੀ ਜਗ੍ਹਾ ਤੇ ਧਰਤੀ ਦੇ ਉੱਤੇ ਲਾ ਲਿਆ ਵਾ। ਮਾਲਕ ਜੀ ਕਿਤੇ ਗਏ ਨਹੀਂ। ਕਰ ਆਸਣ ਡਿਠੋ ਚਾਉ, ਬੜਿਆਂ ਚਾਵਾਂ ਦੇ ਨਾਲ ਮਾਲਕ ਨੇ ਇਹ ਦੁਨੀਆ ਸਾਜੀ ਸੀ ਤੇ ਬੜੇ ਚਾਵਾਂ ਦੇ ਨਾਲ ਹੀ ਇਸ ਦੁਨੀਆ ਨੂੰ ਮਾਲਕ ਵੇਖਦੇ ਪਏ ਹਨ। ਅੱਗੇ ਦਾਤਾ ਜੀ ਕਹਿੰਦੇ ਵੀ ਸਭ ਕੁਝ ਕਰਨ ਵਾਲਾ ਉਹ ਮਾਲਕ ਆ, ਸਾਨੂੰ ਜੀਵਾਂ ਨੂੰ ਉਹਦੀ ਅਧੀਨਗੀ, ਉਹਦਾ ਸ਼ੁਕਰਾਨਾ, ਉਹਦੇ ਗੁਲਾਮ ਬਣ ਕੇ ਰਹਿਣਾ ਚਾਹੀਦਾ। ਗੁਰੂ ਸਾਹਿਬ ਨੇ ਅੱਗੇ ਮਿਹਰਬਾਨੀ ਕੀਤੀ। ਮਹਾਰਾਜ ਕਹਿੰਦੇ ਵੀ ਸਦਾ ਸਦਾ ਤਿਸ ਕੋ ਨਮਸਕਾਰ। ਸੁਖਮਨੀ ਸਾਹਿਬ 'ਚ ਇੱਕ ਥਾਂ ਤੇ ਹੋਰ ਵੀ ਮਹਾਰਾਜ ਨੇ ਜ਼ਿਕਰ ਕੀਤਾ ਨਮਸਕਾਰ ਬਾਰੇ। ਮਹਾਰਾਜ ਨੇ ਕਿਹਾ ਵੀ ਜਿਸ ਠਾਕਰ ਸਿਉ ਨਾਹੀ ਚਾਰਾ, ਤਾਂ ਕੋ ਕੀਜੈ ਸਦ ਨਮਸਕਾਰ। ਸਤਿਗੁਰੂ ਨੇ ਤੇ ਇੱਥੋਂ ਤੱਕ ਗੁਰੂ ਸਾਹਿਬ ਬਾਰੇ ਜ਼ਿਕਰ ਕੀਤਾ ਵੀ ਨਾਰਾਇਣ ਨਰਪਤ ਨਮਸਕਾਰੇ, ਨਾਰਾਇਣ ਨਰਪਤ ਨਮਸਕਾਰੇ, ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੇ। ਸਾਹਿਬ ਜੀ ਕਹਿੰਦੇ ਵੀ ਇਹੋ ਜਿਹੇ ਰੱਬ ਤੋਂ, ਇਹੋ ਜਿਹੇ ਪ੍ਰਮਾਤਮਾ ਤੋਂ ਸਦਾ ਹੀ ਕੁਰਬਾਨ ਜਾਣਾ ਚਾਹੀਦਾ ਵਾ ਤੇ ਉਹਨੂੰ ਨਮਸਕਾਰ ਕਰਦੇ ਰਹਿਣਾ ਚਾਹੀਦਾ ਵਾ, ਕਿਉਂਕਿ ਉਹ ਆਪ ਹਰ ਇੱਕ ਚੀਜ਼ ਤੋਂ ਮੁਕਤ ਆ। ਹਰ ਇੱਕ ਚੀਜ਼ ਦਾ ਉਹ ਮਾਲਕ ਹੋਣ ਦੇ ਬਾਵਜੂਦ ਵੀ ਉਹ ਆਪਣਾ ਹੱਕ ਨਹੀਂ ਜਤਾਉਂਦਾ। ਹੁਣ ਜਿੰਨੀ ਕੁਦਰਤ ਸਾਜੀ ਹੋਈ ਹੈ, ਜੋ ਕੁਝ ਅਸੀਂ ਹੰਢਾਉਂਦੇ ਆ, ਵਰਤਦੇ ਆ ਰੋਜ਼ਾਨਾ ਦੀ ਜ਼ਿੰਦਗੀ ਦੇ ਵਿੱਚ, ਇੱਥੋਂ ਤੱਕਰ ਕਿ ਜਿਹੜਾ ਸਾਡਾ ਸਰੀਰ ਆ ਨਾ, ਜਿਹਨੂੰ ਲੈ ਕੇ ਅਸੀਂ ਪੈਦਾ ਹੋਏ ਆ, ਪਰ ਮਹਾਰਾਜ ਕਹਿੰਦੇ ਵੀ ਅੰਤ ਦੇ ਸਮੇਂ ਇਹ ਵੀ ਤੇਰੇ ਨਾਲ ਨਹੀਂ ਹੈ। ਇੱਥੋਂ ਤੱਕਰ ਕਿ ਜਿਹੜਿਆਂ ਪਰਿਵਾਰਾਂ ਦੇ ਲਈ ਦਿਨ ਰਾਤ ਇਨਸਾਨ ਇੱਕ ਦੂਜੇ ਨਾਲ ਦਗੇਬਾਜ਼ੀਆਂ ਕਰਦਾ, ਠੱਗਦਾ ਹੈ, ਇੱਕ ਦੂਜੇ ਨਾਲ ਬੇਈਮਾਨੀਆਂ ਕਰਦਾ, ਮਹਾਰਾਜ ਕਹਿੰਦੇ ਵੀ ਉਹ ਵੀ ਤੇਰੇ ਅੰਤ ਦੇ ਸਮੇਂ ਤੇਰੇ ਨਾਲ ਨਹੀਂ ਖੜਦੇ। ਸਾਹਿਬ ਜੀ ਕਹਿੰਦੇ ਬੜਾ ਹੀ ਕੁਛ ਦੁਨੀਆ ਦੇ ਵਿੱਚ ਹੋ ਰਿਹਾ ਹੈ ਤੇ ਇਸੇ ਕਰਕੇ ਇਨਸਾਨ ਨੂੰ ਪਰਮਾਤਮਾ ਦਾ ਬਣ ਕੇ ਰਹਿਣਾ ਚਾਹੀਦਾ ਹੈ ਤੇ ਉਹਨੂੰ ਨਮਸਕਾਰ ਕਰਦੇ ਰਹਿਣਾ ਚਾਹੀਦਾ ਹੈ। ਮਹਾਰਾਜ ਨੇ ਕਿਹਾ ਵੀ ਇਹ ਦੁਨੀਆਦਾਰੀ ਦੀ ਰੀਤ ਆ, ਜਿੰਨਾ ਸਮਾਂ ਤੁਹਾਡੇ ਕੋਲੇ ਪੈਸਾ ਹੈ, ਤੁਸੀਂ ਕਮਾ ਰਹੇ ਹੋ, ਤੁਹਾਡੀ ਵਡਿਆਈ ਹੋ ਰਹੀ ਹੈ, ਤੁਹਾਡੀ ਬੱਲੇ ਬੱਲੇ ਹੋ ਰਹੀ ਹੈ, ਜਦੋਂ ਤੁਸੀਂ 2-4 ਦਿਨ ਕਿਨਾਰੇ ਤੇ ਹੋ ਜਾਵੋ ਤੇ ਤੁਹਾਨੂੰ ਯਾਦ ਵੀ ਨਹੀਂ ਕੀਤਾ ਜਾਂਦਾ। ਮਹਾਰਾਜ ਨੇ ਕਿਹਾ ਵੀ ਤਾਂ ਕਰਕੇ ਉਸ ਸਤਿਗੁਰੂ ਸ਼ਹਿਨਸ਼ਾਹ ਜੀ ਨੂੰ ਸਦਾ ਹੀ ਨਮਸਕਾਰ ਕਰਦੇ ਰਹਿਣਾ ਚਾਹੀਦਾ।
ਸਾਹਿਬ ਨੇ ਕਿਰਪਾ ਕੀਤੀ, ਸਦਾ ਸਦਾ ਤਿਸ ਕੋ ਨਮਸਕਾਰ। ਉਹ ਕਰਨ ਵਾਲਾ ਹੈ, ਕਰਨ ਕਰਾਵਨਹਾਰ ਹੈ, ਮਾਲਕ ਹੈ, ਉਹਦੇ ਚਰਨਾਂ 'ਚ ਸਦਾ ਨਮਸਕਾਰ ਕਰਦੇ ਰਹੀਏ। ਅੱਗੇ ਦਾਤਾ ਜੀ ਨੇ ਕਿਹਾ ਵੀ ਸਤਿਗੁਰੂ ਨੇ ਮਿਹਰਬਾਨੀ ਕੀਤੀ, ਪ੍ਰਭ ਕੀ ਉਸਤਤ ਕਰਹੁ ਦਿਨ ਰਾਤ, ਤਿਸੈ ਧਿਆਵੋ ਸਾਸ ਗਿਰਾਸ। ਮਹਾਰਾਜ ਕਹਿੰਦੇ ਵੀ ਉਹਦੀ ਉਸਤਤ ਸਾਨੂੰ ਦਿਨ ਰਾਤ ਕਰਨੀ ਚਾਹੀਦੀ ਹੈ। ਸਵੇਰੇ ਅੰਮ੍ਰਿਤ ਵੇਲਾ ਸੰਭਾਲਣਾ ਚਾਹੀਦਾ ਹੈ, ਅਗਲਾ ਟਾਈਮ ਜਿਹੜਾ ਵਾ ਉਹ ਵੀ ਸੰਭਾਲ ਲੈਣਾ ਚਾਹੀਦਾ ਵਾ। ਜਦੋਂ ਸੰਧਿਆ ਦਾ ਸਮਾਂ ਹੁੰਦਾ ਹੈ ਨਾ ਜੀ, ਹਰ ਇੱਕ ਸਿੱਖ ਦਾ ਇਹ ਫਰਜ਼ ਬਣ ਜਾਂਦਾ ਹੈ ਵੀ ਉਹ ਸੰਧਿਆ ਦੇ ਸਮੇਂ ਪਾਵਨ ਇਲਾਹੀ ਬਾਣੀ ਦੇ ਨਾਲ ਗੁਰੂ ਪਾਤਸ਼ਾਹ ਜੀ ਦੇ ਚਰਨਾਂ 'ਚ ਹਾਜ਼ਰੀ ਭਰਦਾ ਰਵੇ। ਤੇ ਮਹਾਰਾਜ ਕਹਿੰਦੇ ਵੀ ਜਦੋਂ ਅਸੀਂ ਸੰਧਿਆ ਦੇ ਸਮੇਂ ਸਤਿਗੁਰਾਂ ਦੇ ਚਰਨਾਂ 'ਚ ਹਾਜ਼ਰੀ ਭਰਦੇ ਹਾਂ ਨਾ, ਫਿਰ ਉਦੋਂ ਬਾਅਦ ਸੋਹਿਲਾ ਸਾਹਿਬ ਦਾ ਪਾਠ ਕਰਕੇ ਆਪਣੀ ਜਿਹੜੀ ਰਾਤਰੀ ਹੈ ਉਹਦੇ ਵਿੱਚ ਆਰਾਮ ਕਰਨਾ ਸਾਡਾ ਫਰਜ਼ ਬਣਦਾ। ਤੇ ਜਦੋਂ ਪਹਿਲਾ ਪਹਿਰ ਹੁੰਦਾ ਵਾ, ਜਦੋਂ ਗੁਰਦੁਆਰਾ ਸਾਹਿਬ ਵਿਖੇ ਭਾਈ ਜੀ ਗੁਰੂ ਸਾਹਿਬ ਦਾ ਪ੍ਰਕਾਸ਼ ਕਰਦੇ ਹਨ, ਤੇ ਕੋਸ਼ਿਸ਼ ਕਰੀਏ ਗੁਰਦੁਆਰਾ ਸਾਹਿਬ ਵਿਖੇ ਪਹੁੰਚੀਏ ਔਰ ਭਾਈ ਜੀ ਹੁਣਾਂ ਦੇ ਨਾਲ ਰਲ ਕੇ ਮਹਾਰਾਜ ਜੀ ਦੀ ਸੇਵਾ ਕਰਵਾਈਏ। ਤਾਂ ਹੀ ਤਾਂ ਕਹਿਣਾ ਵੀ ਅੰਮ੍ਰਿਤ ਵੇਲਾ ਸੱਚ ਨਾਉ, ਮਹਾਰਾਜ ਨੇ ਕਿਹਾ ਵਡਿਆਈ ਵਿਚਾਰ, ਵੀ ਉਹਦੇ ਵਿੱਚ ਵਡਿਆਈ ਵਿਚਾਰਨੀ ਹੈ ਪਰਮਾਤਮਾ। ਤਾਂ ਦਾਤਾ ਜੀ ਨੇ ਇੱਥੇ ਵੀ ਕਿਰਪਾ ਕੀਤੀ ਵੀ ਪ੍ਰਭ ਕੀ ਉਸਤਤ ਕਰੋ ਦਿਨ ਰਾਤ, ਦਿਨੇ ਅੰਮ੍ਰਿਤ ਵੇਲੇ, ਭਾਵ ਕਿ ਜਦੋਂ ਤੁਹਾਡੀ ਸ਼ੁਰੂਆਤ ਹੁੰਦੀ ਹੈ ਦਿਨ ਦੀ, ਪਹਿਲਾਂ ਮਹਾਰਾਜ ਦਾ ਸ਼ੁਕਰਾਨਾ ਕਰੀਏ। ਤੇ ਜਿਹੜੇ ਭਾਈ ਨਹੀਂ ਸ਼ੁਕਰਾਨਾ ਕਰਦੇ ਨਾ, ਉਹ ਕਿਰਪਾ ਕਰੋ ਮਹਾਰਾਜ ਦਾ ਸ਼ੁਕਰਾਨਾ ਜ਼ਰੂਰ ਕਰਿਆ ਕਰੋ ਵੀ ਦਾਤਾ ਜੀ ਰਾਤ ਹੋਈ ਸੀ, ਉਸ ਤੋਂ ਬਾਅਦ ਤੁਸੀਂ ਨਵਾਂ ਦਿਨ ਜਿਹੜਾ ਵਾ ਸਾਡੀ ਝੋਲੀ ਵਿੱਚ ਪਾਇਆ ਵਾ ਤੇ ਤੁਹਾਡਾ ਕੋਟਾਨ ਕੋਟ ਧੰਨਵਾਦ ਆ। ਹੁਣ ਇਸ਼ਨਾਨ ਪਾਣੀ ਦੀ ਇਜਾਜ਼ਤ ਬਖਸ਼ੋ, ਉਸ ਤੋਂ ਬਾਅਦ ਆਪ ਆਪਣੀ ਪਾਵਨ ਬਾਣੀ ਪੜ੍ਹਨ ਦੀ ਸਾਨੂੰ ਸਮਰੱਥਾ ਬਖਸ਼ੋ। ਜਦੋਂ ਅਸੀਂ ਇਦਾਂ ਬੇਨਤੀ ਕਰਾਂਗੇ ਨਾ, ਤੇ ਸਾਡੀ ਜ਼ਿੰਦਗੀ ਫਿਰ ਆਨੰਦਮਈ ਹੋ ਜਾਵੇਗੀ। ਮਹਾਰਾਜ ਨੇ ਇਸ ਅੱਗੇ ਕਿਰਪਾ ਕੀਤੀ, ਤਿਸੈ ਧਿਆਵੋ। ਸਾਹਿਬ ਜੀ ਕਹਿੰਦੇ ਵੀ ਸਾਸ ਗਿਰਾਸ, ਇੱਕ ਇੱਕ ਸਾਹ ਦੇ ਨਾਲ ਉਸ ਮਾਲਕ ਜੀ ਨੂੰ ਯਾਦ ਕਰਨਾ ਹੈ। ਹੁਣ ਇੱਕ ਇੱਕ ਸਾਹ ਦੇ ਨਾਲ ਯਾਦ ਕਿੱਦਾਂ ਕਰਨਾ? ਹੁਣ ਅਸੀਂ ਸੰਸਾਰ ਵਿੱਚ ਜਦੋਂ ਵਿਚਰਦੇ ਹਾਂ ਨਾ, ਸਾਡੀ ਇੱਕ ਜ਼ਿੰਮੇਵਾਰੀ ਬਣ ਜਾਂਦੀ, ਖਾਸ ਕਰਕੇ ਸਿੱਖ ਦੀ। ਸਿੱਖ ਦੀ ਕਿਉਂ ਜ਼ਿੰਮੇਵਾਰੀ ਬਣਦੀ ਹੈ? ਮਹਾਰਾਜ ਨੇ ਇਹਨੂੰ ਨਿਆਰਾ ਬਣਾਇਆ ਵਾ। ਸਿੱਖ ਕੌਮ ਇੱਕ ਵੱਖਰੀ ਕੌਮ ਆ। ਇਹ ਵੱਖਰੀ ਕੌਮ ਕਿੱਦਾਂ ਵੀ ਇਹ ਕੋਈ ਪਖੰਡ, ਵਹਿਮ, ਭਰਮ ਨਹੀਂ ਕਰੇਗੀ। ਮਹਾਰਾਜ ਨੇ ਤਾਂ ਇੱਥੋਂ ਤੱਕ ਕਿਹਾ ਵੀ ਤੂੰ ਕੋਈ ਭਰਮ ਪਖੰਡ ਦਿਨ ਵਾਰ ਥਿਤ ਦਾ ਕਦੇ ਵੀ ਮਨ ਵਿੱਚ ਖਿਆਲ ਨਹੀਂ ਲੈ ਕੇ ਆਉਣਾ। ਪਰ ਅੱਜ ਦਾ ਸਿੱਖ ਜਿੰਨਾ ਸਮਾਂ ਪਖੰਡੀਆਂ ਦੇ ਪੈਰਾਂ 'ਚ ਨਹੀਂ ਬਹਿ ਜਾਂਦਾ ਜਾ ਕੇ, ਜਿੰਨਾ ਸਮਾਂ ਧੀਆਂ ਪੁੱਤਰਾਂ ਦੇ ਟੇਵੇ ਨਹੀਂ ਮਿਲਵਾ ਲੈਂਦਾ, ਜਿੰਨਾ ਸਮਾਂ ਗੁਣ ਨਹੀਂ ਮਿਲਵਾ ਲੈਂਦਾ, ਓਨਾ ਚਿਰ ਇਹੋ ਜਿਹੇ ਜਿਹੜੇ ਚੰਗੇ ਦਿਨ, ਭਾਵ ਕਿ ਵਿਆਹ ਸ਼ਾਦੀ ਵਾਲੇ ਜਿਹੜੇ ਦਿਨ ਹੁੰਦੇ ਹਨ, ਉਹ ਕਰਨ ਤੋਂ ਉਹ ਤਕਰੀਬਨ ਪਰਹੇਜ਼ ਹੀ ਕਰਦਾ। ਸੋ ਆਓ ਪਹਿਲੀ ਗੱਲ, ਇਹਨਾਂ ਵਹਿਮਾਂ ਭਰਮਾਂ ਤੋਂ ਬਾਹਰ ਰਹੀਏ ਤੇ ਮਹਾਰਾਜ ਦੇ ਗੁਣ ਗਾਈਏ। ਸਾਹਿਬ ਜੀ ਕਹਿੰਦੇ ਵੀ ਤਿਸੈ ਧਿਆਵੋ ਸਾਸ ਗਿਰਾਸ। ਹੁਣ ਸਾਸ ਗਿਰਾਸ ਕਿੱਦਾਂ ਧਿਆਉਣਾ ਹੈ? ਮਹਾਰਾਜ ਆਪਣੇ ਚੇਤਿਆਂ ਦੇ ਵਿੱਚ ਰੱਖਣਾ ਗੁਰੂ ਨੂੰ। ਜਦੋਂ ਤੁਸੀਂ ਸੰਸਾਰ 'ਚ ਵਿਚਰਦੇ ਹੋ, ਦੁਨੀਆ 'ਚ ਵਿਚਰਦੇ ਹੋ, ਦੁਨੀਆ ਦੇ ਵਿੱਚ ਚੱਲਦੇ ਹੋ, ਤੁਹਾਡੇ ਉੱਤੇ ਬੜੀ ਵੱਡੀ ਜ਼ਿੰਮੇਵਾਰੀ ਆ ਜਾਂਦੀ ਹੈ। ਜ਼ਿੰਮੇਵਾਰੀ ਕੀ ਹੈ? ਵੀ ਗੁਰੂ ਦੇ ਸਿੱਖ ਜੇ ਤੁਹਾਨੂੰ ਵੱਖਰਿਆਂ ਕਰਕੇ ਮਹਾਰਾਜ ਨੇ ਬਣਾਇਆ। ਵੱਖਰਿਆਂ ਦਾ ਭਾਵ ਇਹ ਨਹੀਂ ਵੀ ਸਾਨੂੰ ਦੁਨੀਆ ਤੋਂ ਵੱਖਰੇ ਤਿਆਰ ਕੀਤਾ ਹੈ। ਦੁਨੀਆ ਤੋਂ ਵੱਖਰੇ ਤਿਆਰ ਦਾ ਮਤਲਬ ਤੁਹਾਡੀ ਹੋਂਦ ਵੱਖਰੀ ਹੈ। ਹੋਂਦ ਵੱਖਰੀ ਤੋਂ ਭਾਵ ਹੈ ਕਿ ਤੁਸੀਂ ਕੋਈ ਪਖੰਡ ਨਹੀਂ ਕਰੋਗੇ, ਕਰਮ ਕਾਂਡ ਨਹੀਂ ਕਰੋਗੇ, ਕੋਈ ਵਹਿਮ ਨਹੀਂ ਕਰੋਗੇ, ਕਿਸੇ ਦੇਹਧਾਰੀ ਨੂੰ ਨਹੀਂ ਪੂਜੋਗੇ। ਅੱਜ ਜਿੰਨਾ ਸਮਾਂ ਸਿੱਖ ਦੇਹਧਾਰੀਆਂ ਦੇ ਪੈਰਾਂ 'ਚ ਨਹੀਂ ਜਾ ਕੇ ਬਹਿ ਜਾਂਦਾ, ਆਪੇ ਬਣੇ ਹੋਏ ਬਾਬਿਆਂ ਦੇ ਪੈਰਾਂ 'ਚ ਨਹੀਂ ਜਾ ਕੇ ਬਹਿ ਜਾਂਦਾ, ਓਨਾ ਸਮਾਂ ਉਹਨੂੰ ਰੋਟੀ ਹਜਮ ਨਹੀਂ ਹੁੰਦੀ। ਆਓ ਇਹਨਾਂ ਗੱਲਾਂ ਦਾ ਧਿਆਨ ਰੱਖੀਏ ਵੀ ਅਸੀਂ ਕੋਈ ਵੀ ਗੁਰੂ ਦੇ ਸਿਧਾਂਤ ਤੋਂ ਬਾਹਰ ਜਾ ਕੇ ਕੰਮ ਨਹੀਂ ਕਰਨਾ। ਇਹਦਾ ਮਤਲਬ ਇਹ ਹੈ ਵੀ ਜਦੋਂ ਅਸੀਂ ਗੁਰੂ ਦੇ ਸਿਧਾਂਤ ਤੋਂ ਬਾਹਰ ਜਾ ਕੇ ਕੰਮ ਨਹੀਂ ਨਾ ਕਰਾਂਗੇ ਤੇ ਉਦੋਂ ਅਸੀਂ ਸਤਿਗੁਰੂ ਪਾਤਸ਼ਾਹ ਜੀ ਦੇ ਦਰ ਤੇ ਪ੍ਰਵਾਨ ਹੋ ਜਾਵਾਂਗੇ, ਗੁਰੂ ਦੇ ਸਿਧਾਂਤ ਦੀ ਪਾਲਣਾ ਕਰਨੀ ਆਰੰਭ ਹੋ ਜਾਵਾਂਗੇ। ਮਹਾਰਾਜ ਨੇ ਸਾਨੂੰ ਬਾਣੀ ਦੇ ਲੜ ਲਾਇਆ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਪਾਤਸ਼ਾਹ ਜੀ ਨੇ ਜਦੋਂ ਪਾਵਨ ਪਵਿੱਤਰ ਬੀੜ ਤਿਆਰ ਕਰਵਾਈ, ਉਸ ਤੋਂ ਬਾਅਦ ਪ੍ਰਕਾਸ਼ ਕਰਵਾਇਆ ਤੇ ਮਹਾਰਾਜ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲਾ ਦਿੱਤਾ ਤੇ ਖੁਦ ਮੱਥਾ ਵੀ ਟੇਕਿਆ। ਕਹਿੰਦੇ ਵੀ ਠੀਕ ਹੈ, ਸਰੀਰਕ ਤੌਰ ਤੇ ਅਸੀਂ ਵੀ ਮੌਜੂਦ ਹਾਂ, ਗੁਰੂ ਸਾਹਿਬ ਮੌਜੂਦ ਹੋਣਗੇ ਸਾਡੇ ਤੋਂ ਬਾਅਦ ਵੀ, ਪਰ ਸਿੱਖ ਨੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਣਾ ਗੁਰੂ ਕਰਕੇ ਹੀ ਮੰਨਣਾ ਹੈ। ਪਰ ਜਦੋਂ ਗੁਰੂ ਕਲਗੀਧਰ ਸ਼ਹਿਨਸ਼ਾਹ ਗੁਰਿਆਈ ਦੀ ਦਾਤ ਭੇਟ ਕਰ ਦਿੰਦੇ ਹਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ, ਫਿਰ ਬਿਲਕੁਲ ਪੱਕਾ ਹੋ ਗਿਆ ਵੀ ਸਿੱਖ ਨੇ ਕਦੇ ਵੀ ਕਿਸੇ ਹੋਰ ਥਾਂ ਤੇ ਮੱਥਾ ਨਹੀਂ ਟੇਕਣਾ। ਆਓ ਸਦਾ ਹੀ ਗੁਰੂ ਗ੍ਰੰਥ ਸਾਹਿਬ ਜੀ ਦੇ ਬਣ ਕੇ ਰਹੀਏ ਤੇ ਚੇਤਿਆਂ ਦੇ ਵਿੱਚ ਰੱਖੀਏ ਵੀ ਮਹਾਰਾਜ ਪਾਤਸ਼ਾਹ ਸਾਨੂੰ ਵਹਿਮ ਭਰਮ ਕਰਮ ਕਾਂਡ ਪਖੰਡ ਤੋਂ ਦੂਰ ਕਰਕੇ ਗਏ ਨੇ। ਮਹਾਰਾਜ ਨੇ ਕਿਹਾ ਵੀ ਇਹੀ ਇੱਕ ਤੇਰੀ ਨਿਸ਼ਾਨੀ ਹੈ, ਤੂੰ ਪਰਮਾਤਮਾ ਨੂੰ ਦਿਨ ਰਾਤ ਯਾਦ ਕਰਦਾ। ਅੱਗੇ ਮਹਾਰਾਜ ਨੇ ਕਿਰਪਾ ਕੀਤੀ, ਸਭ ਕਛ ਵਰਤੈ ਤਿਸ ਕਾ ਕੀਆ, ਜੈਸਾ ਕਰੇ ਤੈਸਾ ਕੋ ਥੀਆ। ਮਹਾਰਾਜ ਕਹਿੰਦੇ ਵੀ ਸਾਰੀਆਂ ਥਾਵਾਂ ਤੇ ਉਹੀ ਵਰਤਦਾ ਪਿਆ, ਉਹ ਜਿੱਦਾਂ ਕਰਦਾ ਪਿਆ ਉਹਦੀ ਰਜ਼ਾ ਵਿੱਚ ਰਹਿ ਲੈਣਾ ਚਾਹੀਦਾ ਹੈ। ਬਹੁਤਾਂਤ ਸਾਡੀ ਜਵਾਨੀ ਦੇ ਤਿੰਨ ਪੜਾਅ ਹਨ, ਬਚਪਨ, ਜਵਾਨੀ ਔਰ ਬੁਢੇਪਾ। ਜ਼ਿੰਦਗੀ ਦੇ ਤਿੰਨ ਪੜਾਅ ਨੇ ਜੀ, ਬਚਪਨ, ਜਵਾਨੀ ਔਰ ਬੁਢੇਪਾ। ਕਿਸੇ ਕਾਰਨ ਵਸ ਜਵਾਨੀ ਜਾਂ ਬਚਪਨ ਵਿੱਚ ਕਿਸੇ ਬਾਲਕ ਦੀ, ਕਿਸੇ ਨੌਜਵਾਨ ਦੀ ਮੌਤ ਹੋ ਜਾਂਦੀ ਹੈ, ਚੜ੍ਹਾਈ ਕਰ ਜਾਂਦਾ। ਪਰਿਵਾਰਾਂ ਵਿੱਚ ਠੀਕ ਹੈ ਦੁੱਖ ਮਨਾਇਆ ਜਾਂਦਾ ਵਾ, ਦੁੱਖ ਹੁੰਦਾ ਵੀ ਹੈ ਕਿਉਂਕਿ ਜਾਨ ਤੋਂ ਵਧੇਰੇ ਪੁੱਤਰਾਂ ਨੂੰ, ਧੀਆਂ ਨੂੰ ਪਾਲਿਆ ਜਾਂਦਾ ਹੈ। ਪਰ ਮਹਾਰਾਜ ਕਹਿੰਦੇ ਵੀ ਉਹਦੀ ਰਜ਼ਾ ਵਿੱਚ ਰਹਿਣਾ ਪਹਿਲਾ ਫਰਜ਼ ਹੈ। ਕੱਲ੍ਹ ਵੀ ਬੇਨਤੀ ਕੀਤੀ ਸੀ ਵੀ ਗੁਰੂ ਕਲਗੀਧਰ ਸ਼ਹਿਨਸ਼ਾਹ ਜੀ ਦੇ ਸੁਪੁੱਤਰ ਨੌਜਵਾਨ ਸਨ, ਪਰ ਮਹਾਰਾਜ ਨੇ ਛਾਤੀਆਂ ਦੇ ਨਾਲ ਲਾ ਕੇ ਮੱਥੇ ਚੁੰਮ ਕੇ ਆਪ ਚਮਕੌਰ ਦੀ ਗੜ੍ਹੀ 'ਚ ਭੇਜੇ।
ਤੇ ਵੇਖਿਆ ਵੀ ਆਪਣੇ ਪੁੱਤਰਾਂ ਨੂੰ ਵੀ ਕਿੰਨੇ ਕੁ ਫੱਟ ਖਾਂਦੇ ਨੇ ਮੇਰੇ ਸਾਹਿਬਜ਼ਾਦੇ, ਕਿੰਨੇ ਕੁ ਦੇ ਉੱਤੇ ਵਾਰ ਕਰਕੇ ਸ਼ਹੀਦ ਹੁੰਦੇ ਨੇ। ਸੋ ਇੱਥੇ ਮਹਾਰਾਜ ਨੇ ਕਿਹਾ ਵਾ, ਭਾਈ ਤੂੰ ਜ਼ਿੰਦਗੀ ਦੇ ਵਿੱਚ ਰਹਿਣਾ ਉਹਦੀ ਰਜ਼ਾ ਦੇ ਵਿੱਚ ਹੈ, ਕਰਨ ਵਾਲਾ ਵੀ ਉਹੋ ਹੀ ਹੈ, ਖੁਸ਼ੀਆਂ ਦੇਣ ਵਾਲਾ ਵੀ ਉਹੋ ਹੀ ਹੈ। ਸਾਨੂੰ ਜ਼ਿੰਦਗੀ ਦੇ ਦੁੱਖਾਂ ਤੋਂ ਬਚਾ ਕੇ ਜੇ ਦੁੱਖ ਆ ਵੀ ਜਾਂਦਾ ਵਾ ਤੇ ਹੌਸਲਾ ਦੇਣ ਵਾਲਾ ਵੀ ਉਹ ਮਾਲਕ ਹੈ। ਅੱਗੇ ਦਾਤਾ ਜੀ ਨੇ ਕਿਰਪਾ ਕੀਤੀ, ਆਪਣਾ ਖੇਲ ਆਪ ਕਰਨੈ ਹਾਰ, ਦੂਸਰ ਕੌਣ ਕਹੈ ਵਿਚਾਰ। ਸਾਹਿਬ ਜੀ ਕਹਿੰਦੇ ਵੀ ਉਹ ਖੇਡ ਜਿਹੜਾ ਰਚਿਆ ਹੋਇਆ ਨਾ ਦੁਨੀਆ ਦਾ, ਉਸੇ ਮਾਲਕ ਦੇ ਹੱਥ ਹੈ। ਆਪਣਾ ਖੇਲ ਆਪ ਕਰਨੇ ਹਾਰ, ਤੇ ਕਰਨਹਾਰ ਵੀ ਉਹੋ ਹੀ ਆ ਤੇ ਦੁਨੀਆ ਦੀ ਖੇਡ ਵੀ ਉਹਦੇ ਹੱਥ ਵਿੱਚ ਹੀ ਆ। ਉਹਨੂੰ ਕੋਈ ਦੂਜਾ ਬੰਦਾ ਕਹਿ ਨਹੀਂ ਸਕਦਾ। ਜਾਂ ਰੱਬ ਪਰਮਾਤਮਾ ਜਿਹੜਾ ਹੈ, ਮਹਾਰਾਜ ਪਾਤਸ਼ਾਹ ਕਹਿੰਦੇ ਵੀ ਕਿਸੇ ਦੀ ਅਧੀਨਗੀ ਨਹੀਂ ਕਬੂਲਦਾ, ਵੀ ਏਦਾਂ ਨਹੀਂ ਏਦਾਂ ਕਰ। ਸੋ ਸਤਿਗੁਰੂ ਕਹਿੰਦੇ ਵੀ ਉਹਦੇ ਦੂਸਰ ਕੌਣ ਕਹੇ ਵਿਚਾਰ। ਮਹਾਰਾਜ ਪਾਤਸ਼ਾਹ ਕਹਿੰਦੇ ਵੀ ਉਸ ਸਤਿਗੁਰੂ ਦੇ ਨਾਲ ਕੋਈ ਦੂਜੀ ਵਿਚਾਰਧਾਰਾ ਨਹੀਂ ਜੁੜ ਸਕਦੀ। ਅੱਗੇ ਸਾਹਿਬ ਨੇ ਕਿਹਾ ਵੀ ਜਿਸ ਨੂੰ ਕਿਰਪਾ ਕਰੇ ਤਿਸ ਆਪਨ ਨਾਮ ਦੇ, ਵਡਭਾਗੀ ਨਾਨਕ ਜਨ ਸੇ। ਮਹਾਰਾਜ ਨੇ ਕਿਹਾ ਵੀ ਜਿਹਦੇ ਉੱਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ ਨਾ, ਪਾਤਸ਼ਾਹ ਕਹਿੰਦੇ ਵੀ ਜਿਸ ਨੂੰ ਕਿਰਪਾ ਕਰੇ ਤਿਸ ਆਪਨ ਨਾਮ ਦੇ, ਜਿਹਦੇ ਉੱਤੇ ਦਾਤਾ ਜੀ ਦੀ ਮਿਹਰਬਾਨੀ ਹੋ ਗਈ ਹੈ, ਸਤਿਗੁਰੂ ਪਾਤਸ਼ਾਹ ਉਹਨੂੰ ਫਿਰ ਆਪਣਾ ਪਾਵਨ ਪਵਿੱਤਰ ਨਾਮ ਜਿਹੜਾ ਵਾ ਉਹਦੀ ਝੋਲੀ ਵਿੱਚ ਪਾ ਦਿੰਦੇ ਹਨ। ਤੇ ਸਾਹਿਬ ਜੀ ਕਹਿੰਦੇ ਬੜੇ ਹੀ ਵੱਡਿਆਂ ਭਾਗਾਂ ਵਾਲਾ ਉਹ ਇਨਸਾਨ ਹੈ ਜਿਹਨੂੰ ਮਹਾਰਾਜ ਪਾਤਸ਼ਾਹ ਆਪਣਾ ਨਾਮ ਬਖਸ਼ ਦਿੰਦੇ ਹਨ। ਸੋ ਆਓ ਸਦਾ ਉਸ ਸਤਿਗੁਰੂ ਦੇ ਬਣ ਕੇ ਰਹੀਏ, ਮਾਲਕ ਜੀ ਦੀ ਸਦਾ ਹੀ ਪਾਤਸ਼ਾਹ ਜੀ ਦੀ ਕੀ ਕਹੀ ਹੋਈ ਗੱਲ ਜਿਹੜੀ ਹੈ ਉਹਦੇ ਉੱਤੇ ਪਹਿਰਾ ਦਈਏ। ਭੁੱਲ ਚੁੱਕ ਦੀ ਬਖਸ਼ੋ ਖਿਮਾ ਜੀ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।